ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੱਲ੍ਹ ਮੈਂ ਗੱਲ ਕੀਤੀ ਸੀ ਕਿ ਆਪਾਂ ਪੰਜਾਬ ਦੇ ਵਿੱਚੋਂ ਜ਼ਮੀਨ ਵੇਚ ਕੇ ਮੋਹਾਲੀ ਜ਼ਮੀਨ ਕਿਉਂ ਨਹੀਂ ਖਰੀਦ ਸਕਦੇ। ਇਹ ਗੱਲ ਨੂੰ ਕੱਲ੍ਹ ਇਸ ਸਵਾਲ ਨੂੰ ਆਪਾਂ ਨੇ ਐਡਰੈਸ ਕੀਤਾ ਸੀਗਾ। ਅੱਜ ਆਪਾਂ ਦੋਸਤੋ ਇਹ ਗੱਲ ਨੂੰ ਥੋੜ੍ਹੀ ਜਿਹੀ ਵਿਸਥਾਰ ਦੇ ਵਿੱਚ ਲੈ ਕੇ ਜਾਂਦੇ ਹਾਂ ਕਿ ਅਗਰ ਕਿਸੇ ਵਿਅਕਤੀ ਨੇ ਇਸ ਤਰ੍ਹਾਂ ਦਾ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਉਹ ਕਿੰਨਾ ਕੁ ਕਾਮਯਾਬ ਹੋਇਆਗਾ, ਤੇ ਨਾਲ ਦੀ ਨਾਲ ਤੁਹਾਨੂੰ ਇੱਕ ਦੋ ਟਿਪਸ ਮੈਂ ਹੋਰ ਦੇਵਾਂਗਾ ਜਿਹੜੇ ਤੁਸੀਂ ਕੰਮ ਨੂੰ ਕਰ ਸਕਦੇ ਹੋ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਕੱਲ੍ਹ ਆਪਾਂ ਨੇ ਗੱਲ ਕੀਤੀ ਸੀ ਕਿ ਜਿਹੜਾ ਅਗਰ ਆਪਾਂ ਪੰਜਾਬ ਦੇ ਵਿੱਚੋਂ ਜ਼ਮੀਨ ਵੇਚ ਕੇ ਜਾਂ ਫਿਰ ਮੋਹਾਲੀ ਦੇ ਏਰੀਏ ਦੇ ਵਿੱਚੋਂ ਹੀ ਜ਼ਮੀਨ ਵੇਚ ਕੇ ਥੋੜ੍ਹਾ ਜਿਹਾ ਅੱਗੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਆਪਾਂ ਜ਼ਮੀਨ ਲੈ ਲੈਂਦੇ ਹਾਂ, ਤਾਂ ਕੀ ਉੱਥੇ ਸਾਨੂੰ ਕੀ ਲਾਭ ਹੈ, ਕੀ ਫਾਇਦਾ ਹੈ, ਉਹ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ। ਔਰ ਕਮ ਸੇ ਕਮ ਇਸ ਵਿਸ਼ੇ ਦੇ ਉੱਪਰ ਕੱਲ੍ਹ ਮੈਨੂੰ ਪੰਜਾਹ ਤੋਂ ਸੱਠ, ਮੈਂ ਸ਼ਾਮ ਨੂੰ ਜਿਹੜੀ ਗਿਣਤੀ ਕੀਤੀ ਆ, ਪੰਜਾਹ ਤੋਂ ਸੱਠ ਮਤਲਬ ਆਪਣੇ ਪਾਰਟੀਆਂ ਕਹਿ ਲਓ, ਪਰਿਵਾਰ ਕਹਿ ਲਓ, ਉਹਨਾਂ ਦੇ ਫੋਨ ਆਏ, ਜਿਨ੍ਹਾਂ ਨੇ ਮੇਰੇ ਤੋਂ ਸਮਝਿਆ ਵੀ ਤੇ ਉੱਥੇ ਇੱਛਾ ਜ਼ਾਹਰ ਕੀਤੀ ਔਰ ਜ਼ਮੀਨ ਉਹਨਾਂ ਨੂੰ ਮੈਂ ਦਿਖਾਉਣ ਚੱਲਿਆਗਾ। ਔਰ ਦੋਸਤੋ, ਅਗਲੀ ਗੱਲ, ਇਸ ਤਰ੍ਹਾਂ ਦਾ ਕੰਮ ਕਰਨ ਵਾਲੀ ਜਿਹੜੀ ਮੈਂ ਤੁਹਾਨੂੰ ਥੋੜ੍ਹੀ ਜਿਹੀ ਹੁਣ ਮੈਂ ਇਸ ਗੱਲ ਨੂੰ ਖੋਲ੍ਹ ਕੇ ਤੁਹਾਨੂੰ ਪੇਸ਼ ਕਰਦਾ ਗੱਲ ਨੂੰ, ਕਿ ਆਮ ਆਪਣੇ ਮਨ ਦੇ ਵਿੱਚ ਭੈ ਹੁੰਦਾ, ਡਰ ਹੁੰਦਾ ਹੈਗਾ ਕਿ ਜੇ ਇੱਦਾਂ ਕਰ ਲਿਆ ਯਾਰ, ਮਤਲਬ ਇਹ ਕਿਤੇ ਅਸੀਂ ਫਸ ਹੀ ਨਾ ਜਾਈਏ। ਉਹਦੇ ਮੈਂ ਤੁਹਾਨੂੰ ਥੋੜ੍ਹੀ ਜਿਹੀ ਇੱਕ ਗੱਲ ਸੁਣਾਉਣਾਗਾ। ਸਭ ਤੋਂ ਅੱਜ ਜੇ ਆਪਾਂ ਮੋਹਾਲੀ ਦੇ ਵਿੱਚ ਰੀਅਲ ਸਟੇਟ ਦੇ ਵਿੱਚ ਕਾਮਯਾਬ ਬੰਦੇ ਦੀ ਗੱਲ ਕਰੀਏ ਤਾਂ ਉਹ Janta Land ਵਾਲੇ ਨੇ, ਜਿਹੜੇ ਕਿ ਅੱਜ ਕੱਲ੍ਹ ਕੁਲਵੰਤ ਸਿੰਘ ਮੋਹਾਲੀ ਦੇ ਐਮ ਐਲ ਏ ਵੀ ਨੇ। ਉਹਨਾਂ ਦੀ ਗੱਲ ਕਰਨੀ ਬਿਲਕੁਲ ਵਾਜਬ ਹੈ, ਜਾਇਜ਼ ਬਣਦੀ ਹੈ। ਉਹਨਾਂ ਨੇ ਵੀ ਜਦੋਂ ਦੋਸਤੋ ਕੰਮ ਕੀਤਾ ਸੀਗਾ, ਬਹੁਤ ਕੋਈ ਲੰਮਾ ਸਮਾਂ ਨਹੀਂ ਹੋ ਗਿਆ, ਮਤਲਬ ਆਹੀ ਵੀਹ ਪੱਚੀ ਪੱਚੀ ਸਾਲਾਂ ਦੀ ਗੱਲ ਕਰ ਲਓ। ਮਤਲਬ ਜਦੋਂ ਉਹਨਾਂ ਨੇ ਕੰਮ ਕਰਨ ਬਾਰੇ ਸੋਚਿਆ ਜਾਂ ਉਹਨਾਂ ਨੇ ਜਦੋਂ ਕੰਮ ਕੀਤਾ ਤਾਂ ਉਹਨਾਂ ਕੋਲੇ ਕੋਈ ਵੀ ਪੂੰਜੀ ਨਹੀਂ ਸੀ। ਉਹ ਕੋਈ ਕਹਿੰਦਾ ਕਿ ਤੂੜੀ ਦਾ ਕੰਮ ਕਰਦੇ ਸੀ, ਕੋਈ ਕੁਝ ਕਹਿੰਦਾ, ਚਲੋ ਮੰਨ ਲਓ ਕੁਝ ਵੀ ਕਰਦੇ ਸੀ, ਛੋਟਾ ਮੋਟਾ ਕੰਮ ਕਰਦੇ ਸੀ, ਚਾਹੇ ਉਹ ਤੂੜੀ ਦੀ ਠੇਕੇਦਾਰੀ ਕਰਦੇ ਤੇ ਕੋਈ ਕੁਝ ਕਹਿੰਦਾ। ਆਪਾਂ ਇਹ ਮੰਨ ਕੇ ਚੱਲਦੇ ਹਾਂ ਕਿ ਉਹ ਪੰਜਾਬ ਦੇ ਵਿੱਚ ਛੋਟਾ ਮੋਟਾ ਕੰਮ ਕਰਦੇ ਸੀਗੇ। ਲੇਕਿਨ ਉਸ ਤੋਂ ਬਾਅਦ ਉਹਨਾਂ ਨੇ ਆਪਣੀ ਕੁਝ ਪ੍ਰਾਪਰਟੀ ਸੇਲ ਕਰਕੇ ਇਹ ਸੋਚਿਆ ਕਿ ਆਪਾਂ ਮੋਹਾਲੀ ਦੇ ਵਿੱਚ ਜਾ ਕੇ ਆਪਾਂ ਕੰਮ ਕਰਦੇ ਹਾਂ। ਤਾਂ ਦੋਸਤੋ, ਇੱਥੇ ਆ ਕੇ ਜਦੋਂ ਉਹਨਾਂ ਨੇ ਕੰਮ ਕਰਨਾ ਸ਼ੁਰੂ ਕੀਤਾ ਤਾਂ ਉਹਨਾਂ ਨੂੰ ਉਹਦੇ 'ਚ ਸਫਲਤਾ ਮਿਲਣੀ ਸ਼ੁਰੂ ਹੋ ਗਈ। ਜਦੋਂ ਸਫਲਤਾ ਮਿਲਣੀ ਸ਼ੁਰੂ ਸ਼ੁਰੂ ਹੋਈ ਉਹਨਾਂ ਨੂੰ ਦੋਸਤੋ, ਤਾਂ ਉਹਨਾਂ ਨੇ ਦੋਨੇ ਦੋ ਤਿੰਨ ਭਰਾ ਨੇ ਉਹ, ਇੱਕ ਭਰਾ ਨੇ ਕੁਲਵੰਤ ਸਿੰਘ ਨੂੰ ਕਿਹਾ ਕਿ ਆਪਾਂ ਕੰਮ ਤਾਂ ਕਰ ਲਿਆ ਔਰ ਕੰਮ ਆਪਣਾ ਚੱਲ ਵੀ ਪਿਆ, ਪਰ ਆਪਾਂ ਇੰਨੇ ਪੜ੍ਹੇ ਲਿਖੇ ਨਹੀਂ ਹੈਗੇ। ਇਹ ਮੈਂ ਤਾਂ ਕਰਕੇ ਗੱਲ ਕਰ ਰਿਹਾ ਦੋਸਤੋ, ਕਿਉਂਕਿ ਆਮ ਹੀ ਸਾਡੇ ਮਨ ਦੇ ਵਿੱਚ ਗੱਲ ਆਉਂਦੀ ਹੈ ਕਿ ਅਸੀਂ ਪੜ੍ਹੇ ਲਿਖੇ ਤਾਂ ਹੈ ਨਹੀਂਗੇ, ਸਾਨੂੰ ਕੀ ਪਤਾ। ਤਾਂ ਉਹਨੇ ਇਹੀ ਸਵਾਲ ਕੀਤਾ ਆਪਦੇ ਭਰਾ ਨੂੰ, ਕੁਲਵੰਤ ਨੂੰ, ਐਮਐਲਏ ਜਿਹੜੇ ਅੱਜ, ਕਿ ਆਪਾਂ ਪੜ੍ਹੇ ਲਿਖੇ ਤਾਂ ਜ਼ਿਆਦਾ ਹੈ ਨਹੀਂਗੇ, ਆਪਾਂ ਬ੍ਰਦਰ ਕਿਵੇਂ ਕੰਮ ਨੂੰ ਸੰਭਾਲਾਂਗੇ ਕਿਵੇਂ? ਤਾਂ ਕੁਲਵੰਤ ਸਿੰਘ ਨੇ ਉਸ ਸਮੇਂ ਜੋ ਉਸ ਸਵਾਲ ਦਾ ਜਵਾਬ ਦਿੱਤਾ ਸੀ, ਉਹ ਇਹ ਸੀ ਕਿ ਜੇਕਰ ਆਪਾਂ ਪੜ੍ਹੇ ਲਿਖੇ ਨਹੀਂ ਤਾਂ ਆਪਾਂ ਪੜ੍ਹੇ ਲਿਖਿਆਂ ਨੂੰ ਆਪਣੇ ਕੋਲੇ ਨੌਕਰੀ ਤੇ ਤਾਂ ਰੱਖ ਸਕਦੇ ਹਾਂ। ਉਸ ਗੱਲ ਨੂੰ ਉਹਨਾਂ ਨੇ ਦੋਸਤੋ ਫਿਰ ਆਪਣੇ ਉੱਪਰ ਲਾਗੂ ਕੀਤਾ। ਜਿਵੇਂ ਮੈਂ ਕੱਲ ਕਿਹਾ ਸੀ ਨਾ ਕਿ ਅਗਰ ਇਸ ਗੱਲ ਨੂੰ ਤੁਸੀਂ ਆਪਣੇ ਤੇ ਲਾਗੂ ਕਰ ਲਓਗੇ ਤਾਂ ਤੁਸੀਂ ਕਿਤੇ ਦੀ ਕਿਤੇ ਪਹੁੰਚ ਸਕਦੇ ਹੋ। ਅੱਛਾ, ਉਸ ਤੋਂ ਬਾਅਦ ਦੋਸਤੋ ਉਹਨਾਂ ਨੇ ਫਿਰ ਆਪਣੇ ਉੱਪਰ ਇਸ ਗੱਲ ਨੂੰ ਲਾਗੂ ਕੀਤਾ, ਕੱਲਾ ਲਾਗੂ ਗੱਲ ਨੂੰ ਆਪਣੇ ਉੱਪਰ ਲਾਗੂ ਕੀਤਾ। ਲਾਗੂ ਕਰਕੇ ਉਹਨਾਂ ਨੇ ਆਪਣੇ ਕੋਲੇ ਪੜ੍ਹੇ ਲਿਖੇ ਬੰਦਿਆਂ ਨੂੰ ਨੌਕਰੀ ਤੇ ਰੱਖਣਾ ਸਟਾਰਟ ਕੀਤਾ ਔਰ ਕੰਮ ਉਹਨਾਂ ਦਾ ਵਧਣਾ ਸਟਾਰਟ ਹੋਇਆ ਔਰ ਵੱਧਦਾ ਵੱਧਦਾ ਉਹ ਮਤਲਬ ਫਿਰ ਪਹਿਲਾਂ ਉਹਨਾਂ ਨੇ ਉਹਨਾਂ ਨੇ ਰਿਟਾਇਰ ਪਟਵਾਰੀ ਨੂੰ ਨੌਕਰੀ ਤੇ ਰੱਖਿਆ, ਫਿਰ ਹੌਲੀ ਹੌਲੀ ਉਹਨਾਂ ਨੇ ਰਿਟਾਇਰ ਕਾਨੂੰਗੋ ਨੂੰ ਰੱਖਿਆ। ਆਖਰ ਤੱਕ ਉਹ ਪਹੁੰਚਦੇ ਪਹੁੰਚਦੇ ਦੋਸਤੋ ਉਹਨਾਂ ਕੋਲੇ ਇਸ ਸਮੇਂ ਆਈਏਐਸ ਆਫੀਸਰ ਜਿਹੜੇ ਕਿ ਪ੍ਰਾਪਰਟੀ ਨਾਲ ਸੰਬੰਧਿਤ ਨੇ ਜਾਂ ਇਹਨਾਂ ਮਹਿਕਮਿਆਂ ਨਾਲ ਸੰਬੰਧਿਤ ਸੀਗੇ, ਵੱਡੇ ਤੋਂ ਵੱਡੇ ਅਫਸਰ ਜਿਹੜੇ ਰਿਟਾਇਰ ਹੋਏ ਹੋਏ ਸੀ ਜਾਂ ਕੁਝ ਨੇ ਮਤਲਬ ਪਹਿਲਾਂ ਰਿਟਾਇਰਮੈਂਟ ਹੋ ਕੇ ਵੀ ਉਹਨਾਂ ਕੋਲੇ ਨੌਕਰੀ ਕੀਤੀ ਹੋਈ ਆ, ਔਰ ਉਹਨਾਂ ਦਾ ਉਹਨਾਂ ਨੇ ਸਹਾਰਾ ਲੈ ਕੇ ਆਪ ਦੋਨੇ ਬ੍ਰਦਰ, ਮਤਲਬ ਮੈਂ ਬਿਲਕੁਲ ਐਗਜ਼ੈਕਟ ਤਾਂ ਨਹੀਂ ਕਹਿ ਸਕਦਾ, ਦਸ ਜਾਂ ਬਾਰਾਂ ਪੜ੍ਹੇ ਹੋਏ ਦੱਸ ਰਹੇ ਨੇ ਲੋਕ, ਉਹਨਾਂ ਨੇ ਇੰਨੇ ਕੁ ਘੱਟ ਪੜ੍ਹੇ ਹੋਣ ਦੇ ਬਾਵਜੂਦ ਅੱਜ ਪੜ੍ਹਿਆ ਲਿਖਿਆ ਨੂੰ ਪੜ੍ਹਨੇ ਪਾ ਦਿੱਤਾ ਦੋਸਤੋ। ਅੱਜ ਮੋਹਾਲੀ ਦੇ ਵਿੱਚ ਸਭ ਤੋਂ ਵੱਡਾ ਕਾਰੋਬਾਰ ਅਗਰ ਰੀਅਲ ਸਟੇਟ ਦੇ ਵਿੱਚ ਹੈਗਾ ਤਾਂ ਉਹ ਕੁਲਵੰਤ ਸਿੰਘ ਜਾਂ ਕਹਿ ਲਓ ਕੁਲਵੰਤ ਸਿੰਘ ਭਰਾਵਾਂ ਦਾ ਹੈਗਾ, ਕਿਉਂਕਿ ਉਹਨਾਂ ਨੇ ਇਸ ਗੱਲ ਦੀ ਪਰਵਾਹ ਨਹੀਂ ਕੀਤੀ ਕਿ ਅਸੀਂ ਘੱਟ ਪੜ੍ਹੇ ਆ, ਉਹਦਾ ਵੀ ਹੱਲ ਕੱਢ ਲਿਆ ਔਰ ਹਰ ਇੱਕ ਚੀਜ਼ ਦਾ ਹੱਲ ਨਿਕਲ ਆਉਂਦਾ। ਇਹ ਦੋਸਤੋ ਮੈਂ ਉਹਨਾਂ ਲੋਕਾਂ ਲਈ ਸਵਾਲ ਦੇ ਜਵਾਬ ਦੇ ਰਿਹਾ ਜਿਨ੍ਹਾਂ ਕੋਲੇ ਪੈਸੇ ਆ ਜਾਂਦੇ ਨੇ ਲੇਕਿਨ ਉਹ ਫੈਸਲਾ ਨਹੀਂ ਕਰ ਪਾਉਂਦੇ। ਹੁਣ ਇਹ ਨਹੀਂ ਕਿ ਹਰੇਕ ਬੰਦਾ ਕੋਈ ਕਹੂਗਾ ਤੂੰ ਨਹੀਂ ਕਰ ਲਿਆ। ਦੋਸਤੋ ਸਾਡੇ ਕੋਲ ਓਨੇ ਪੈਸੇ ਮਤਲਬ ਨਹੀਂ, ਪ੍ਰਾਪਰਟੀ ਸਾਡੇ ਕੋਲ ਓਨੀ ਸੀਗੀ, ਅਸੀਂ ਆਪਦੇ ਹਿਸਾਬ ਨਾਲ ਜਿੰਨਾ ਕਰ ਸਕਦੇ ਸੀ ਕੀਤਾਗਾ ਪੂਰਾ ਰਿਸਕ ਲੈ ਲੈ ਕੇ। ਲੇਕਿਨ ਜਿਨ੍ਹਾਂ ਕੋਲੇ ਪੈਸੇ ਆ ਜਾਂਦੇ ਨੇ ਉਹ ਬਹੁਤ ਕੁਝ ਕਰ ਸਕਦੇ ਆ। ਜੇ ਤੁਸੀਂ ਮੈਂ ਕਹਿੰਦਾ ਵੀ ਕੁਲਵੰਤ ਵਰਗਾ ਕਾਰੋਬਾਰ ਨਹੀਂ ਕਰ ਸਕਦੇ ਤਾਂ ਕਮ ਸੇ ਕਮ ਤੁਸੀਂ ਉਸ ਤਰ੍ਹਾਂ ਦਾ ਮਤਲਬ ਉੱਥੇ ਜਾ ਕੇ ਜਾਇਦਾਦਾਂ ਤਾਂ ਖਰੀਦ ਸਕਦੇ ਹੋ ਨਾ। ਜੇ ਜਿਵੇਂ ਮੈਂ ਤੁਹਾਨੂੰ ਕਿਹਾ, ਪੰਜਾਬ 'ਚ ਅਗਰ ਤੁਹਾਡੀ ਜ਼ਮੀਨ ਵਿਕ ਗਈ ਤਾਂ ਤੁਸੀਂ ਸਿਰਫ ਇੱਕੋ ਹੀ ਚੀਜ਼ ਨੂੰ ਕਿ ਅਸੀਂ ਤਾਂ ਜੀ ਜੱਟ ਆ, ਅਸੀਂ ਤਾਂ ਜ਼ਮੀਨ ਹੀ ਖਰੀਦਣੀ ਆ, ਜੇ ਇੱਥੇ ਪੰਜਾਹ ਲੱਖ ਨੂੰ ਵੇਚੀ ਆ ਤਾਂ ਅਸੀਂ ਚਾਲੀ ਲੱਖ ਵਾਲੀ ਲੱਭਦੇ ਆ, ਤੀਹ ਲੱਖ ਵਾਲੀ ਲੱਭਦੇ ਆ। ਕੋਈ ਕੋਈ ਦੋਸਤੋ ਉਹ ਨਹੀਂ ਹੈਗਾ। ਤੇ ਉਹਦਾ ਮੈਂ ਕੱਲ੍ਹ ਤੁਹਾਨੂੰ ਇੱਕ ਨੁਕਤਾ ਦਿੱਤਾ ਸੀ, ਲੇਕਿਨ ਮੈਂ ਅੱਗੇ ਜੇ ਮੈਂ ਛੋਟੀ ਜਿਹੀ ਕੋਈ ਗੱਲ ਵੀ ਨਾਲ ਇਹਦੇ ਐਡ ਕਰਾਂ ਕਿ ਇਹ ਕੱਲਾ ਮੋਹਾਲੀ ਦਾ ਜਿਹੜਾ ਦੋਸਤੋ ਏਅਰਪੋਰਟ ਵਾਲਾ ਏਰੀਆ ਹੈਗਾ, ਕੱਲਾ ਉਹੀ ਨਹੀਂ, ਮਤਲਬ ਇਹਦੇ 'ਚ ਇਹਦੇ 'ਚ ਚੁੰਨੀ ਮਸਲੀ ਵਾਲੀ ਸਾਈਡ ਲੈ ਲਓ, ਸਾਰਾ ਮੋਹਾਲੀ ਦਾ ਇੱਧਰਲਾ ਪਾਸਾ ਦੋਸਤੋ ਬਹੁਤ ਦੂਰ ਤੱਕ ਪਿਆਗਾ ਔਰ ਬੱਦੀ ਤੱਕ ਜਾ ਲੱਗਦੇ ਆ ਆਪਾਂ। ਮਤਲਬ ਖਰੜ ਆ ਗਿਆ, ਖਰੜ ਦੇ ਨਾਲ ਬੱਦੀ ਤੱਕ ਚਲੇ ਗਏ, ਨਿਊ ਚੰਡੀਗੜ੍ਹ ਸਾਰਾ ਡਿਵੈਲਪ ਹੋ ਗਿਆ। ਔਰ ਆਪਣਾ ਆ ਚੁੰਨੀ ਮਸਲੀ ਜਿਹੜਾ ਮੈਂ ਕਿਹਾ, ਉਧਰੋਂ ਰਾਜਪੁਰੇ ਤੱਕ ਉੱਪਰ ਦੀ ਜਾ ਕੇ ਆਪਣਾ ਪੰਚਕੂਲੇ ਦੇ ਨਾਲ ਲੱਗ ਗਏ। ਕਿਤੇ ਵੀ ਤੁਸੀਂ ਜ਼ਮੀਨ ਮਤਲਬ ਜਾ ਕੇ ਉੱਥੇ ਖਰੀਦ ਕੇ, ਨਾਲ ਲੱਗਦੀ ਜ਼ਮੀਨ ਖਰੀਦ ਕੇ ਫਾਇਦਾ ਉਠਾ ਸਕਦੇ ਹੋ ਦੋਸਤੋ। ਇਹਦੇ ਇਲਾਵਾ ਹੋਰ ਮੈਂ ਮੋਟਾ ਜਿਹਾ ਤੁਹਾਨੂੰ ਮਤਲਬ ਗੱਲ ਕਰ ਦਾਂਗਾ। ਅਗਰ ਤੁਹਾਡੇ ਕੋਲ ਦੋਸਤੋ ਪੈਸੇ ਆ ਗਏ, ਮੰਨ ਲਓ ਤੁਸੀਂ ਦਸ ਕਰੋੜ ਰੁਪਏ ਦੀ ਪ੍ਰਾਪਰਟੀ ਵੇਚਤੀ, ਵੀਹ ਕਰੋੜ ਦੀ ਵੇਚਤੀ, ਮਤਲਬ ਉਸ ਜ਼ਮੀਨ ਦੀ ਤੁਸੀਂ ਕਿੰਨੀ ਜ਼ਮੀਨ ਲੈ ਸਕਦੇ ਹੋ ਉਹਦਾ ਠੇਕਾ ਕੱਢ ਕੇ ਦੇਖ ਲਓ। ਉਹਦੇ ਬਾਰੇ ਤੁਸੀਂ ਮਤਲਬ ਠੇਕਾ ਦੇਖੋ ਵੀ ਤੁਹਾਨੂੰ ਠੇਕਾ ਕਿੰਨੀ ਆਊਗਾ ਉਹ ਜ਼ਮੀਨ ਖਰੀਦੀ ਹੋਈ ਦਾ। ਉਹਦੇ 'ਚ ਮੈਂ ਤੁਹਾਨੂੰ ਰੈਂਟਲ ਪ੍ਰਾਪਰਟੀ ਦੇ ਵੀ ਆਫਰ ਦਿੱਤੀ ਸੀ, ਮਤਲਬ ਰਾਏ ਦਿੱਤੀ ਸੀ ਕਿ ਤੁਸੀਂ ਰੈਂਟਲ ਪ੍ਰਾਪਰਟੀ ਦਾ ਕੰਮ ਵੀ ਕਰ ਸਕਦੇ ਹੋ। ਲੇਕਿਨ ਅਗਰ ਤੁਸੀਂ ਜਮਾਂ ਹੀ ਮੋਟੇ ਤੌਰ ਤੇ ਦੋਸਤੋ ਕਾਰਾਂ ਦਾ ਕਾਰੋਬਾਰ, ਕਾਰਾਂ ਤੁਸੀਂ ਮਤਲਬ ਖਰੀਦ ਵੇਚ ਹੈ, ਜਿਹਨੂੰ ਆਪਾਂ ਕਾਰ ਬਾਜ਼ਾਰ ਕਹਿ ਦਿੰਦੇ ਆ, ਇਹ ਕਿੱਡਾ ਕੁ ਕੰਮ ਹੈਗਾ। ਲੇਕਿਨ ਅਗਰ ਤੁਹਾਡੇ ਕੋਲ ਪੈਸੇ ਨੇਗੇ ਤਾਂ ਤੁਸੀਂ ਇਹਦੇ 'ਚ ਉਹ ਕਮਾਈ ਕਰ ਸਕਦੇ ਹੋ ਦੋਸਤੋ ਜਿਹੜੀ ਸੋਚ ਤੋਂ ਪਰੇ ਆ। ਤੁਸੀਂ ਕਾਰ ਖਰੀਦਣੀ ਆ, ਕਾਰ ਖਰੀਦ ਕੇ ਆਪਣਾ ਇੱਕ ਮਤਲਬ ਤੁਸੀਂ ਸ਼ੋਰੂਮ ਬਣਾਇਆ ਕਿਸੇ ਆਪਣੇ ਸ਼ਹਿਰ ਦੇ ਵਿੱਚ ਜਾਂ ਸ਼ਹਿਰ ਦੀ ਸਾਈਡ ਤੇ ਜਾ ਕੇ, ਤੇ ਉੱਥੇ ਤੁਸੀਂ ਆਪਣੀਆਂ ਕਾਰਾਂ ਖਰੀਦ ਕੇ ਵੇਚਣੀਆਂ ਨੇ। ਫਿਰ ਇੱਥੇ ਤੁਸੀਂ ਫੇਰ ਕਹੋਗੇ ਸਾਨੂੰ ਕਾਰਾਂ ਦਾ ਪਤਾ ਨਹੀਂ। ਭਾਈ, ਕਾਰਾਂ ਦੇ ਨਾਲ ਸੰਬੰਧਿਤ ਬੰਦਿਆਂ ਨੂੰ ਤੁਸੀਂ ਨੌਕਰੀ ਤੇ ਰੱਖ ਸਕਦੇ ਹੋ। ਜਦੋਂ ਤੁਹਾਡੇ ਕੋਲ ਪੈਸੇ ਹੈਗੇ ਨੇ ਤਾਂ ਇਸ ਤਰ੍ਹਾਂ ਦੇ ਐਕਸਪਰਟ ਬੰਦੇ ਨੇ ਜਿਹੜੇ ਕੰਮ ਜਾਣਦੇ ਨੇ, ਲੇਕਿਨ ਉਹ ਬੰਦਿਆਂ ਕੋਲ ਪੈਸੇ ਨਹੀਂ, ਉਹ ਬੰਦਿਆਂ ਨੂੰ ਨੌਕਰੀ ਚਾਹੀਦੀ ਆ, ਤੁਸੀਂ ਉਹਨਾਂ ਨੂੰ ਨੌਕਰੀ ਤੇ ਰੱਖ ਸਕਦੇ ਹੋ। ਤੁਸੀਂ ਕਿਸੇ ਵੀ ਸ਼ਹਿਰ ਦੇ ਨਾਲ ਇੱਕ ਆਪਣਾ ਸ਼ੋਰੂਮ ਬਣਾ ਸਕਦੇ ਹੋ। ਸ਼ੋਰੂਮ ਬਣਾ ਕੇ ਮੈਂ ਤੁਹਾਨੂੰ ਕਈ ਬੰਦਿਆਂ ਦੇ ਉਦਾਹਰਨਾਂ ਦੇ ਸਕਦਾ ਇਸ ਤਰ੍ਹਾਂ ਦੇ। ਚੀਮੇ ਬਾਈ ਹੈਗੇ ਨੇਗੇ, ਮਤਲਬ ਉੱਥੇ ਸੁਨਾਮ ਵਾਲੇ ਚੀਮੇ, ਉੱਥੇ ਬਹੁਤ ਵੱਡਾ ਕਾਰੋਬਾਰ ਕੀਤਾ, ਬਹੁਤ ਜਗ੍ਹਾ ਤੇ ਨੇ ਇਸ ਤਰ੍ਹਾਂ ਦੇ। ਉਹ ਮਤਲਬ ਕੀ ਹੈ ਕਿ ਤੁਸੀਂ ਕਾਰ ਖਰੀਦਣੀ ਆ, ਸੇਮ ਜ਼ਮੀਨ ਵਾਲਾ ਹੀ ਕੰਮ ਹੈਗਾ। ਕਾਰਾਂ ਖਰੀਦ ਕੇ ਤੁਸੀਂ ਆਪਣੇ ਸ਼ੋਰੂਮ 'ਚ ਲਿਆਓ ਔਰ ਜਿਸ ਵੀ ਵੀਰ ਨੂੰ ਕਾਰ ਵੇਚਣ ਵੇਲੇ ਪ੍ਰੋਬਲਮ ਹੁੰਦੀ ਆ, ਉਹ ਘੱਟ ਰੇਟ ਤੇ ਕਾਰ ਤੁਹਾਨੂੰ ਦੇ ਦਿੰਦਾਗਾ ਔਰ ਤੁਸੀਂ ਉਹਨੂੰ ਲਿਸਕਾ ਕੇ ਚੁੱਪ ਪੂਰੀ ਐਨ ਚੰਗੀ ਤਰ੍ਹਾਂ ਲਿਸਕਾ ਕੇ ਆਪਣੇ ਸ਼ੋਰੂਮ ਦੇ ਵਿੱਚ ਖੜੀ ਕਰੋ। ਇੱਕ ਕਾਰ ਦੇ ਵਿੱਚੋਂ ਦੋਸਤੋ ਇੱਕ ਲੱਖ ਤੋਂ ਲੈ ਕੇ ਦੋ ਲੱਖ ਰੁਪਏ ਤੱਕ ਪ੍ਰੋਫਿਟ ਆਉਂਦਾ ਹੈਗਾ ਇੱਕ ਕਾਰ 'ਚੋਂ।
ਮਤਲਬ ਇੱਕ ਲੱਖ ਤੋਂ ਦੋ ਲੱਖ ਪ੍ਰੋਫਿਟ ਕੋਈ ਛੋਟੀ ਗੱਲ ਨਹੀਂ ਹੈਗੀ। ਇੱਕ ਮਹੀਨੇ ਦੇ ਵਿੱਚ ਤੁਸੀਂ ਤੀਹ ਕਾਰਾਂ ਵੇਚੀਆਂ ਤਾਂ ਸੱਠ ਲੱਖ ਰੁਪਈਆ ਹੋ ਗਿਆ। ਮੈਂ ਇਸ ਤਰ੍ਹਾਂ ਦੇ ਵਿਅਕਤੀਆਂ ਨੂੰ ਜਾਣਦਾ ਜਿਹੜੇ ਕਰੋੜ ਤੋਂ ਦੋ ਕਰੋੜ ਰੁਪਇਆ ਮਹੀਨਾ ਦਾ ਕਮਾ ਰਹੇ ਨੇ। ਮਤਲਬ ਕਿ ਤੁਸੀਂ ਜੱਟ ਭਰਾ ਮੇਰੇ ਜਿਹੜੇ ਵੀਰ ਨੇਗੇ, ਉਹਨਾਂ ਨੂੰ ਮੈਂ ਕਹਿਣਾਗਾ, ਤੁਸੀਂ ਇਹਦੇ ਜੱਟ ਜੱਟਪਣੇ ਵਾਲੇ ਚੋਂ ਨਿਕਲ ਕੇ ਤੁਸੀਂ ਬਿਜ਼ਨਸ ਵਾਲੇ ਪਾਸੇ ਨੂੰ ਆਓ, ਤੁਹਾਡੇ ਕੋਲ ਪੈਸਾ ਹੈਗਾ। ਹੁਣ ਬਹੁਤ ਹੀ ਮੇਰੇ ਵੀਰ ਇਹੋ ਜਿਹੇ ਬੈਠੇ ਨੇ, ਮੈਂ ਸੈਂਕੜੇ ਨਹੀਂ ਹਜ਼ਾਰਾਂ ਕਹਿ ਸਕਦਾਗਾ, ਜਿਨ੍ਹਾਂ ਕੋਲ ਕਰੋੜਾਂ ਰੁਪਈਆ ਆਇਆ ਪਿਆ, ਪਰ ਉਹ ਅੱਜ ਉਹਨਾਂ ਨੂੰ ਨੀਂਦ ਨਹੀਂ ਆਉਂਦੀ, ਅਸੀਂ ਕੀ ਕਰੀਏ, ਕਿਉਂਕਿ ਜ਼ਮੀਨ ਮੂਹਰੇ ਮਹਿੰਗੀ ਹੋ ਗਈ, ਜ਼ਮੀਨ ਲੈਣ ਤੋਂ ਡਰੀ ਜਾਂਦੇ ਨੇ ਕਿ ਸਾਡੇ ਤਾਂ ਉਹਨਾਂ ਨੇ ਵੇਚਣ ਵੇਲੇ ਸੋਚੀ ਸੀ ਵੀ ਵੀਹ ਕਿੱਲਿਆਂ ਦੇ ਚਾਲੀ ਬਣ ਜਾਣਗੇ ਜਾਂ ਸੱਠ ਬਣ ਜਾਣਗੇ, ਹੁਣ ਓਨੇ ਬਣਦੇ ਨਹੀਂ ਹੈਗੇ। ਉਹ ਤਾਂ ਜਿੰਨੀ ਮਹਿੰਗੀ ਵੇਚੀ ਤੀ ਉਹਦੇ ਉਨੀ ਮਹਿੰਗੀ ਮੂਹਰੇ ਹੋ ਗਈ ਜ਼ਮੀਨ। ਇਸੇ ਗੱਲ ਨੂੰ ਲੈ ਕੇ ਦਿਮਾਗ ਤੇ ਵਜਨ ਪਾਈ ਬੈਠੇ ਨੇ। ਸੋ ਦੋਸਤੋ, ਦਿਮਾਗ ਤੇ ਵਜਨ ਪਾਉਣ ਦੀ ਬਜਾਏ ਤੁਸੀਂ ਫੀਲਡ ਦੇ ਵਿੱਚ ਜਾ ਕੇ ਐਨ ਖੁੱਲੇ ਮਨ ਦੇ ਨਾਲ ਕੰਮ ਕਰੋ, ਖੁੱਲੇ ਮਨ ਦੇ ਨਾਲ ਤੁਸੀਂ ਕੰਮ ਕਰੋ। ਜਿਸ ਕੰਮ ਨੂੰ ਵੀ ਹੱਥ ਪਾਓ ਸੌ ਪਰਸੈਂਟ, ਮਤਲਬ ਇਹ ਨਹੀਂ ਕਿ ਡਬਲ ਮਾਈਂਡਡ, ਡਬਲ ਮਾਈਂਡਡ ਵੀ ਨਹੀਂ, ਡਬਲ ਮਾਈਂਡਡ ਤਾਂ ਕਦੇ ਹੋਣਾ ਹੀ ਨਹੀਂ ਹੈਗਾ। ਸੌ ਪਰਸੈਂਟ ਸੋਚ ਕੇ ਮਤਲਬ ਕੰਮ ਨੂੰ ਹੱਥ ਪਾਓ ਕਿ ਮੈਂ ਇਹ ਕੰਮ ਕਰਨਾ ਔਰ ਮੈਂ ਹੰਡਰਡ ਪਰਸੈਂਟ ਇਹ 'ਚੋਂ ਕਾਮਯਾਬ ਹੋਣਾ, ਔਰ ਕਦੇ ਪਿੱਛੇ ਮੁੜ ਕੇ ਨਾ ਦੇਖੋ। ਜਿਸ ਕੰਮ ਨੂੰ ਹੱਥ ਪਾ ਲਓ, ਉਹ ਕੰਮ ਤੁਹਾਨੂੰ ਆਪਣੇ ਆਪ ਰਸਤਾ ਦੇਵੇਗਾ। ਕੋਈ ਮਾਂ ਦੇ ਪੇਟ ਦੇ ਵਿੱਚੋਂ ਕੰਮ ਨੂੰ ਕੋਈ ਮਤਲਬ ਸਿੱਖ ਕੇ ਨਹੀਂ ਆਇਆ ਹੁੰਦਾ। ਸੋ ਦੋਸਤੋ, ਮੈਂ ਕੋਸ਼ਿਸ਼ ਕਰੂੰਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਨਾ ਕੋਈ ਆਈਡੀਆ ਜਿਹੜਾ ਹੈਗਾ ਉਹ ਦਿੰਦਾ ਰਹਾਂਗਾ। ਮੈਂ ਆਈਡੀਆ ਮਤਲਬ ਜੇ ਦੋਸਤੋ ਮੈਂ ਤੁਹਾਨੂੰ ਕਹਾਂ ਕਿ ਮੈਂ ਅਗਰ ਮੋਟੀਵੇਸ਼ਨਲ ਆਪਣਾ ਚੈਨਲ ਖੋਲਾਂ, ਉਹ 'ਚ ਵੀ ਮੈਂ ਕਾਮਯਾਬੀ ਕਰ ਸਕਦਾ, ਅਗਰ ਮੈਂ ਕਿਸੇ ਹੋਰ ਕਾਰੋਬਾਰ ਨਾਲ ਸੰਬੰਧਿਤ, ਲੇਕਿਨ ਮੈਂ ਸਿਰਫ ਕੋਸ਼ਿਸ਼ ਕਰ ਰਿਹਾ ਕਿ ਮੇਰੇ ਜ਼ਿਮੀਂਦਾਰ ਭਰਾ ਨੇ ਜਿਹੜੇ ਜਿਹੜੇ ਵਿੱਚ ਵਿਚਾਲੇ ਲਮਕ ਰਹੇ ਨੇ, ਉਹਨਾਂ ਨੂੰ ਕੁਝ ਨਾ ਕੁਝ ਮਤਲਬ ਜੇ ਆਪਾਂ ਮਤਲਬ ਮੈਂ ਮਦਦ ਤਾਂ ਕੀ ਕਰ ਸਕਦਾ, ਲੇਕਿਨ ਇਹ ਹੈ ਕਿ ਕੁਝ ਨਾ ਕੁਝ ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਰਸਤਾ ਦਿਖਾਇਆ ਜਾਵੇ। ਉਹੀ ਲਾਈਕ ਤੇ ਸ਼ੇਅਰ ਐਂਡ ਚੈਨਲ ਨੂੰ ਫੋਲੋ ਕਰ ਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।